ਹੁਣ ਅਸੀਂ ਇਹ ਏਰੀਆ
ਇੱਕ ਅੰਬ ਲਾ ਦਈਏ ਇੱਥੇ।
ਅੰਬ ਲਾਉਣੇ ਆ।
ਇੱਧਰ ਉੱਧਰ ਜਾਮਣ ਹੋ ਗਈ, ਇੱਧਰ ਅੰਬ ਲਾ ਦਿੰਦੇ ਆ, ਕਿਉਂਕਿ ਬੰਦਾ ਜਾਂਦਾ ਉਹਦਾ ਨਾਲ ਤਾਂ ਅੰਬ ਵੱਡਾ ਹੋ ਜਾਂਦਾ, ਛਾਂ ਵੀ ਹੋ ਜੂਗੀ,
ਹਾਂ, ਇਧਰ ਅੰਬ ਲਾਓ ਪਹਿਲਾਂ।
ਛਾਂ ਵੀ ਹੋ ਜੂਗੀ।
ਨਾਲੇ ਫਲ ਵੀ ਖਾਊਗਾ ਅਗਲਾ। ਕਚਨਾਰ ਹੈ, ਕਚਨਾਰ ਲਾਈਏ।
ਵਰਦੇ ਮੀਂਹ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕਾ ਤੇ ਅਦਾਕਾਰ ਅਮਰ ਨੂਰੀ ਨੇ ਆਪਣੇ ਮਰਹੂਮ ਪਤੀ SARDOOL SIKANDER ਦੀ ਯਾਦ ਦੇ ਵਿੱਚ ਉਹਨਾਂ ਦੀ ਕਬਰ ਤੇ ਜਾ ਕੇ HAR MAIDAN FATEH ਸੇਵਾ ਦਲ ਦੇ ਸਹਿਯੋਗ ਦੇ ਨਾਲ ਕਬਰ ਦੇ ਆਲੇ ਦੁਆਲੇ ਛਾਂਦਾਰ ਫਲਦਾਰ ਬੂਟੇ ਲਗਾਏ। ਅਮਰ ਨੂਰੀ ਦਾ ਇਹ ਕਹਿਣਾ ਹੈ ਕਿ ਕੁਦਰਤ ਸਾਨੂੰ ਬਹੁਤ ਕੁਝ ਦਿੰਦੀ ਹੈ, ਹਵਾ, ਪਾਣੀ, ਪਰ ਅਸੀਂ ਕੁਦਰਤ ਨੂੰ ਕੁਝ ਨਹੀਂ ਦਿੰਦੇ। ਇਸ ਲਈ ਅਸੀਂ ਇਹ ਸੋਚਿਆ ਕਿ SARDOOL SIKANDER ਜੀ ਦੀ ਕਬਰ ਉਸ ਰਸਤੇ ਤੇ ਨਾਲ ਨਾਲ ਛਾਂਦਾਰ ਤੇ ਫਲਦਾਰ ਬੂਟੇ ਲਗਾਈਏ। ਜਦੋਂ ਵੀ ਕੋਈ ਰਾਹਗੀਰ ਗਰਮੀ ਦੇ ਮੌਸਮ ਦੇ ਵਿੱਚ ਲੰਘੇਗਾ ਤਾਂ ਦਰਖਤਾਂ ਦੀ ਛਾਂ ਹੇਠ ਆਰਾਮ ਕਰ ਸਕੇਗਾ। ਇਸ ਦੇ ਨਾਲ ਵਾਤਾਵਰਣ ਵੀ ਸਾਫ਼ ਰਹਿੰਦਾ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਤੁਹਾਡੇ ਆਲੇ ਦੁਆਲੇ ਕੋਈ ਦਰਖਤ ਨਹੀਂ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਉੱਥੇ HAR MAIDAN FATEH ਦੇ ਮੁਖੀ ਕਸ਼ਮੀਰਾ ਸਿੰਘ ਨੇ ਅਮਰ ਨੂਰੀ ਦੇ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ।
ਨਾ ਜੀ, ਇਹ ਤਾਂ ਦੂਸਰੇ ਹੋਏ ਹੁੰਦਾ ਸਪਰੇਹਾਂ, ਜਿਵੇਂ
ਇਹ ਨਿੰਮ,
ਇਹ ਨਿੰਮਾਂ ਨੇ ਮੈਡਮ ਸਾਰੀਆਂ, ਇਹ ਵੀਰ ਜੀ ਨੇ ਤਿਆਰ ਕਰੀਆਂ ਨੇ ਸਾਰੀਆਂ ਨਿੰਮਾਂ, ਭੁਪਿੰਦਰ ਸਿੰਘ ਜੀ ਸਰੋਂ।
ਯੂਰੀਆ ਯਾਰੀਆ।
ਨਿੰਮਾ ਉੱਥੇ ਲਾ ਦੀ।
ਅਸੀਂ ਹਮੇਸ਼ਾ ਨਾ ਗੱਡੀ 'ਚ ਬੂਟਾ ਰੱਖਦੇ ਹਾਂ, ਜਿੱਥੇ ਸਾਨੂੰ ਫ੍ਰੀ ਜਗ੍ਹਾ ਮਿਲਦੀ ਆ ਉੱਥੇ ਜਦੇ ਅਸੀਂ ਨਾਲ ਦੀ ਨਾਲ ਬੂਟਾ ਲਾ ਦਈਦਾ ਗਾ। ਇਹ ਸਾਡੇ ਭੁਪਿੰਦਰ ਸਿੰਘ ਸਰੋਂ ਜੀ।
ਆ ਇੱਥੇ ਕੀ ਲਾਉਣਾ ਆਪਾਂ?
ਇੱਥੇ ਫਰੂਟਾਂ ਵਾਲੇ ਲਾ ਰਹੇ ਹਾਂ ਜੀ ਮੈਮ ਤੁਹਾਡੇ ਸਾਰੇ ਇੱਧਰ।
ਆਹ ਵਾਲੇ ਅਮਰੂਦ।
ਹਾਂਜੀ, ਹੁਣ ਅਸੀਂ ਇਹ ਏਰੀਆ
ਇੱਕ ਅੰਬ ਲਾ ਦਈਏ ਇੱਥੇ।
ਅੰਬ ਲਾਉਣੇ ਆ।
ਇੱਧਰ ਉੱਧਰ ਜਾਮਣ ਹੋ ਗਈ, ਇੱਧਰ ਅੰਬ ਲਾ ਦਿੰਦੇ ਆ, ਕਿਉਂਕਿ ਬੰਦਾ ਜਾਂਦਾ ਉਹਦਾ ਨਾਲ ਤਾਂ ਅੰਬ ਵੱਡਾ ਹੋ ਜਾਂਦਾ, ਛਾਂ ਵੀ ਹੋ ਜੂਗੀ,
ਹਾਂ, ਇਧਰ ਅੰਬ ਲਾਓ ਪਹਿਲਾਂ।
ਛਾਂ ਵੀ ਹੋ ਜੂਗੀ ਜੀ।
ਨਾਲੇ ਫਲ ਵੀ ਖਾਊਗਾ ਅਗਲਾ।
ਅੰਬ ਪਿਆ ਉਰੇ।
ਅੰਬ ਤੁਹਾਡੇ ਕਿਤੇ ਹੋਰ ਸਾਈਡ ਤੇ ਲਾਉਣਾ,
ਅੰਬ ਅੰਦਰ ਲਾਉਣਾ।
ਅੰਦਰ ਤਾਂ ਬੂਟੇ ਫੁੱਲਾਂ ਵਾਲੇ ਠੀਕ ਨੇ ਜੀ।
ਅਸੀਂ ਆਪਾਂ ਇੱਧਰ ਛੋਟੇ ਫੁੱਲਾਂ ਵਾਲੇ ਲਾਵਾਂਗੇ ਨਾਲ।
ਅੰਦਰ ਤਾਂ ਫਿਰ ਆਪਾਂ ਦੁਬਾਰਾ ਹੋਰ ਲਾ ਲਾਂਗੇ ਅੰਦਰ ਤਾਂ। ਉੱਥੇ ਇੱਥੇ ਸਾਰੇ ਆਪਾਂ ਲਾ ਦਿੰਦੇ ਨਾ ਇੱਧਰ ਪਾਸੇ,
ਮਸ਼ੀਨ ਬੰਦ ਕਰ ਦਿਓ। ਇਹ ਤੁਸੀਂ ਦੇਖੋ ਜੀ, ਆਪਾਂ ਨੇ ਆਪ ਹੀ ਆ ਇੱਥੇ ਲਾ ਦਿਓ ਸਾਰੂ।
ਇੱਥੇ ਲਾ ਦਿੰਦੇ ਆ ਨਾ। ਤੁਸੀਂ ਥੋੜਾ ਇੱਧਰ ਆ ਜਾਓ।
ਇੱਧਰਲੇ ਪਾਸੇ ਲਾ ਦੋ ਅਮਰੂਦ।
ਦੋਵੇਂ ਵੱਡੇ ਹੋ ਗਏ ਨਾ ਦਰਖਤ।
ਅੱਛਾ, ਇੱਥੇ ਅਮਰੂਦ ਲਾ ਦਿੰਦੇ ਆ,
ਅਮਰੂਦ ਉਧਰ ਲਾ ਦੋ।
ਆਹ ਦਿਓ ਅਮਰੂਦ,
ਅਮਰੂਦ ਲਾ ਦਿੰਦੇ।
ਜਾਮਣ ਵਧੀਆ ਹੋਣੀ, ਅਮਰੂਦ ਹੋ ਜੂ ਥੱਲੇ ਜਾਮਣ।
ਅਮਰੂਦ ਦਾ ਬੂਟਾ ਦੇ ਭਾਈ ਦਿਓ।
ਤਾਂ ਹੀ ਕਹਿਣਾ ਪਰੇ ਲਾਓ।
ਨਾ ਲਾਓ ਇੱਥੇ ਕਿ
ਨਹੀਂ ਨਾ, ਜਦੋਂ ਵਧਣਾ ਉਹ ਮਰ ਜਾਣਾ ਦੂਸਰਾ।
ਅਮਰੂਦ ਤਾਂ ਮੈਂ ਕਹਿੰਦਾ ਉੱਧਰ ਹੀ ਲਾਈਏ, ਉੱਧਰ ਨਹੀਂ ਠੀਕ ਹੈ ਜੀ, ਰਸਤੇ 'ਚ ਹੀ ਲਾਈਏ।
ਕੋਈ ਨਾ, ਉੱਥੇ ਵੀ ਲਾ ਦਾਂਗੇ, ਉੱਥੇ ਵੀ ਲੱਗ ਜੂਗਾ ਨਾ।
ਇੱਕ ਪਾਸਾ ਜਿਹੜਾ ਮਰਜ਼ੀ ਲਾਓ।
ਇੱਥੇ ਇਹ ਛੋਟੇ ਬੂਟੇ ਨੇ, ਹਾਰ ਸ਼ਿੰਗਾਰ ਵਿੱਚ ਲਾ ਦਿਓ।
ਹਾਂ, ਜਿਵੇਂ ਵੱਡੇ ਬੂਟੇ ਉਹ ਤਾਂ ਘੱਟੋ ਘੱਟ 10 ਫੁੱਟ ਦਾ ਤਾਂ ਫਰਕ ਚਾਹੀਦਾ ਹੈ।
10 ਫੁੱਟ ਦੇ ਉਹ ਪਿੱਛੇ ਜੇ ਬੜਾ ਗੱਭੇ
ਕਿਉਂ?
ਹਾਂ, ਹਾਂਜੀ ਹਾਂਜੀ।
ਇੱਕ ਲਾ ਦਿਓ 5 ਫੁੱਟ ਦੇ ਛੋਟਾ।
ਆ ਵੀ ਗਿਆ ਇੱਥੇ, ਆ ਵੀ ਲੱਗ ਗਿਆ। ਹਾਂ ਹਾਂ, ਇੱਥੇ ਰਹਿਣ ਦੋ, ਇੱਥੇ ਰਹਿਣ ਦੋ। ਹਾਂ, ਥੋੜੇ ਹੋਰ ਅੱਗੇ ਆ ਜਾਓ, ਹੋਰ ਅੱਗੇ ਆ ਜਾਓ, ਹੋਰ ਅੱਗੇ ਆ ਜਾਓ।
ਹੋਰ ਅੱਗੇ ਆ ਜਾਓ, ਇੱਧਰੋਂ ਲਾ ਦਿਓ ਬਾਹਰ।
ਹਾਂ, ਇੱਥੇ ਕੁ ਲਾ।
ਇਹ ਫੁੱਲ ਲੱਗੇ ਹੋਏ ਨੇ। ਸਹੀ ਗੱਲ ਆ। ਇਹ ਹੈ ਪ੍ਰੇਮ, ਇਹ ਹੈ ਪਿਆਰ ਕੁਦਰਤ ਲਈ।
ਆਹ ਅਮਰੂਦ ਆ ਨਾ,
ਨਾ ਜਾਂ ਆਹ ਅੰਬ ਲਾਉਣੇ ਆ ਉਰੇ।
ਅੰਬ ਲਾਈਏ?
ਉਰੇ ਅੰਬ ਠੀਕ
ਅੰਬ ਮੈਂ ਕਹਿੰਦੀ ਹਾਂ, ਚਲੋ ਲਾ ਦਿਓ, ਇੱਥੇ ਲਾ ਦਿਓ।
ਹੈਗੇ ਨੇ, ਹੋਰ ਹੈਗੇ।
ਠੀਕ ਹੈ, ਠੀਕ ਹੈ। ਆਪਾਂ ਇੱਥੇ ਨਾ ਲਾਈਏ ਕਿਉਂਕਿ ਇੱਥੇ ਗੱਡੀ ਮੁੜਨੀ ਹੈ ਨਾ। ਹਾਂ, ਇੱਥੇ ਲਾ ਦਿੰਦੇ ਆ।
ਤੁਸੀਂ ਲਗਾਓਗੇ?
ਮੈਂ ਲਾ ਦਿੰਦੀ ਆ, ਮੈਨੂੰ ਫੜਾ ਦਿਓ।
ਲਓ ਜੀ, ਆ ਜਾਓ ਤੁਸੀਂ, ਆ ਜਾਓ। ਨਿੰਮ ਦਾ ਇੱਥੇ ਲਾ ਦਿਓ
ਆ ਲਾਉਣੇ ਨੇ, ਅੱਗੇ ਲਾਉਣੇ
ਚਲੋ ਜੀ, ਮਿੱਟੀ ਪਾ ਦਿਓ ਇਹਦੇ ਨਾਲ ਵਿੱਚ ਪਾ ਦਿਓ, ਕਿਉਂਕਿ ਕਿਤੇ ਇਹ ਖੁਰ ਕੇ ਨਾ ਥੱਲੇ ਨਾ ਗਿਰ ਜਾਓ।
ਨਾ ਜੀ ਨਾ।
ਏਦਾਂ ਕਰ ਦੱਬ ਦਿਓ ਇਹਨੂੰ, ਚੰਗੀ ਤਰ੍ਹਾਂ ਦੱਬ ਦਿਓ। ਬਾਰਿਸ਼ਾਂ ਹੋਣੇ ਨਾ ਪਾਣੀ ਖੜ ਜਾਂਦਾ ਹੈ, ਫਿਰ ਇਹ ਗਿਰ ਨਾ ਜਾਵੇ।
ਕੋਈ ਛੋਟੀ ਜਿਹੀ ਨਹੀਂ ਹੈਗੀ ਨਾਲ, ਮੈਂ ਲਿਆਉਣਾ।
ਨਹੀਂ ਨਹੀਂ ਹੈਗੀ, ਸਭ ਤੋਂ ਬੜੀ ਮੇਨ ਚੀਜ਼ ਆ ਜਿਹੜੀ
ਅੰਬ ਦਾ ਬੂਟਾ ਇੱਥੇ ਨਾ ਲਾ,
ਪਾਪਾ ਜੀ ਬੂਟੇ ਮਾੜੇ ਜਿਹੇ ਹੋਰ ਦੇਖਿਆ ਉਧਰੋਂ, ਬੂਟੇ ਹੋਰ ਚੱਕ ਲਿਆਓ।
ਅੰਬ ਦੇ ਬੂਟੇ ਆਪਾਂ ਦੋ
ਅੰਬ ਨਹੀਂ, ਉੱਥੇ ਲਾਵਾਂਗੇ ਸਾਹਮਣੇ, ਨੇੜੇ
ਨਹੀਂ, ਅੰਬ ਦੇ ਤਾਂ ਉਹ ਨੇੜੇ ਲਾਵਾਂਗੇ ਦੋ ਤਿੰਨ।
ਆ ਸਾਰੇ ਨਿੰਮਾਂ ਹੀ ਆ ਗਈਆਂ
ਲਾਵਾਂਗੇ।
ਹੈਗੇ ਨੇ ਬੂਟੇ।
ਨਾ ਇਹ।
ਆ ਸਾਰੀ ਨਾ ਅੱਗੇ ਕਰਕੇ ਲਾ ਲਓ।
ਉਰਲੇ ਪਾਸੇ ਲੱਗ ਜਾਣਗੇ, ਇੱਕ ਇੱਥੇ ਲਾ
ਉਰਲੇ ਪਾਸੇ ਲੱਗ ਜਾਣੇ ਅੰਬ ਦੇ ਬੂਟੇ ਤਾਂ ਉਰਲੇ
ਉਧਰ ਕਰਕੇ ਲਾ ਦੋ, ਦੂਰ ਦੂਰ ਕਰਕੇ।
ਇੱਧਰ ਤਾਂ ਨਿੰਮ ਨੂੰ ਟਾਹਲੀ ਟੁੱਲੀ ਲਾ ਦਿਓ ਇੱਧਰ ਨੂੰ ਅੱਗੇ।
ਇੱਕ ਉਹਦੇ ਉੱਤੇ ਲੱਗ ਜੂ ਨਾ ਜੀ, ਉੱਤੇ ਇੱਕ ਹੋਰ ਬੂਟਾ ਲੱਗ ਜੂ ਫਰੂਟ ਵਾਲਾ, ਇੱਕ ਇਹ ਇੱਕ ਹੋਰ ਇੱਥੇ ਲਾ।
ਇਹ ਕਿਹੜਾ ਵਾਲਾ ਲਾ?
ਰੋਡ ਤੇ ਜਿੰਨੀ ਲੱਗ ਜੂ ਉਨੀ ਵਧੀਆ। ਨਿੰਮ, ਟਾਹਲੀ, ਡੇਕ, ਇਹ ਜਿੰਨੀ ਆ ਰੋਡ ਤੇ ਲੱਗ ਜਾਣ,
ਹਾਂ, ਛਾਵਾਂ ਠੰਡੀ ਹੋਊਗੀ,
ਇਹ ਤਾਂ ਹਵਾ ਵੀ ਸ਼ੁੱਧ ਕਰਨ ਨਾਲ ਨਿੰਮ ਤਾਂ ਉਹ
ਹਵਾ ਸ਼ੁੱਧ ਕਰੂ।
ਇਹ ਚੀਜ਼ਾਂ ਤਾਂ ਚਾਹੀਦੀਆਂ ਨੇ। ਟਾਹਲੀ ਜ਼ਰੂਰੀ ਆ।
ਇਹ ਘੱਟੋ ਘੱਟ ਜਿਹੜਾ 100 ਫੁੱਟ ਤੱਕ ਦਾ ਥੱਲੇ ਪੋਲਿਊਟਡ ਪਾਣੀ ਹੈ ਨਾ, ਉਹ ਵੀ ਸਾਫ਼ ਕਰਦੀ ਹੈ।
ਉਹ ਵੀ ਸਾਫ਼ ਕਰੂ। ਹਾਂ,
ਇਹ ਤੇ ਗੁਣਕਾਰੀ ਹੈ। ਲਓ ਜੀ,
ਇਹ ਤਾਂ ਸਾਡੇ ਉੱਥੇ ਨੇੜੇ ਲਾ ਦੇਣੀ ਸੀ ਨਿੰਮ, ਤਾਂ ਕਿ
ਮੈਂ ਇੱਥੇ ਤਾਰ ਵੀ ਹੈ ਨਹੀਂ ਕੋਈ ਵਧੀਆ।
ਨਾ ਨਾ ਨਾ, ਕਰਨਗੇ ਵਧੀਆ ਇਹ।
ਉੱਥੇ ਸਾਡਾ ਪਾਣੀ ਜਿਹੜਾ ਉੱਥੇ
ਪੋਲਿਊਟਡ ਹਾਂ ਸਾਫ਼ ਹੋ ਜੂਗਾ।
ਸਾਫ਼ ਹੋ ਜੂਗਾ।
ਆ ਲੈ ਜਾਮਨ।
ਲਿਆਓ ਜੀ, ਇਹ ਆ ਗਈ ਜਾਮਣ।
ਟਾਹਲੀਆਂ, ਡੇਕਾਂ, ਜਾਮਣ, ਬਿੱਲ, ਸੁਹਾਜਣਾ, ਇਹ ਚੀਜ਼ਾਂ ਨਾ।
ਮਾਤਾ ਜੀ ਆ ਮਾੜਾ ਜਿਹਾ ਖੋਲ ਦਿੰਦੇ।
ਲਓ ਜੀ, ਪਤਾ ਮਿੱਟੀ ਜੀ ਸੈੱਟ ਕਰ ਦੋ ਮਾੜੀ ਜੀ।
ਹਾਂਜੀ।
ਉਹ ਤੁਸੀਂ ਇੱਕ ਮਿੰਟ ਬੂਟੇ ਚੱਕ ਲਿਆਓ ਜਾਂ ਇਕੱਠੇ ਹੋ ਕੇ।
ਸਿੱਧਾ ਰੱਖੋ।
ਉਹੀ ਹਾਂ ਕੱਢ ਲਾਂਗੇ।
ਡੇਕਾਂ ਬਹੁਤ ਲੱਗੀਆਂ ਹੋਈਆਂ, ਤਿਆਰ ਹੋ ਗਏ ਬੂਟੇ ਸਾਰੇ। ਹਰ ਸ਼ਿੰਗਾਰ ਦੇ ਬੂਟੇ ਮੇਰੇ ਖਿਆਲ 500 600 ਬੂਟਾ ਹੋਊਗਾ ਘਰੇ, ਉਹ ਸਾਰਾ ਇਕੱਠਾ ਕਰਕੇ ਲਾ ਦੇਣਾ ਆਪਾਂ।
ਬਸ ਇੱਥੇ ਤੱਕ ਠੀਕ ਆ ਨਾ।
ਬਹੁਤ ਬੂਟੇ ਲਿਆਂਦੇ ਨੇ।
ਤੁਸੀਂ ਲਾ ਦਿਓ ਫੁੱਲਾਂ ਵਾਲਾ ਹੀ।
ਚਤੁਰਭੁਜ ਦੇ ਬੂਟੇ ਕਾਫੀ ਲਿਆਂਦੇ ਨੇ ਕੱਲ੍ਹ, ਫਿਰ ਬਾਅਦ ਚ ਹੋਰ ਪਵਾ ਲਏ ਸੀ ਮੈਂ 10 ਬੂਟੇ।
ਆਹ ਹੈਗਾ ਬਾਂਸ,
ਬਾਂਸ, ਬਾਂਸ ਤਾਂ ਫੈਲਦਾ ਬਹੁਤ ਆ,
ਇਹ ਬਾਂਸ ਹੈ ਜੀ।
ਹਾਂ, ਲਾਓ ਬਾਂਸ ਲਾਓ।
ਬਾਂਸ ਜ਼ਿਆਦਾ ਫੈਲਦਾ ਨਾ।
ਨਾ, ਇੱਥੇ ਤਾਂ ਠੀਕ ਆ ਭਾਜੀ, ਆਹ ਰੋਡ ਤੇ ਤਾਂ ਠੀਕ ਆ, ਰੋਡ ਤੇ
ਇਹ ਤਾਂ ਨਹੀਂ ਨਹੀਂ, ਇਹ ਲਾਓ ਜੀ ਜਗ੍ਹਾ ਤੇ ਆਲੇ ਦੁਆਲੇ ਕਾਫੀ ਦੂਰ ਤੱਕ ਬੂਟਾ ਨਾ ਹੋਵੇ,
ਹਾਂ,
ਵਧੀਆ।
ਕਿਉਂਕਿ ਇਹ ਫੈਲਦਾ ਬਹੁਤ ਹੈ ਫਿਰ।
ਹਾਂ ਹਾਂ ਹਾਂ, ਰੋਡ ਦਾ ਬਹੁਤ ਇਹਦੇ
ਨਹੀਂ, ਰੋਡ ਤੇ ਲਾ ਦਿੰਦੇ, ਫਿਰ ਉੱਥੇ ਤੱਕ ਫੈਲ ਜੂਗਾ ਵਧੀਆ, ਨਾਲੇ ਅੱਗੇ ਤੱਕ ਲੰਘ ਆਪਣੇ ਆਪੇ ਬਣ, ਇਹਦੇ ਤਾਂ
ਏਦਾਂ ਕਰੋ ਜੀ, ਸਾਫ਼ ਜਗ੍ਹਾ।
ਤਾਂ ਲੁੱਕੇ ਬਾਂਸ ਦੇ ਬੂਟੇ ਉੱਥੇ ਵੀ ਆਪਣੇ, ਉਹ ਉੱਧਰ ਵੀ ਲਾਓ ਬਾਹਰਲੇ ਪਾਸੇ ਨਾ ਗੇਟ ਨੂੰ।
ਬੂਟੇ ਆਪਣੇ ਆਪੇ ਬਣੀ ਜਾਣੇ ਆ। ਹਾਂ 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 ਹਾਂ। ਖੁਰਪੀ ਹੁੰਦੀ ਨਾ, ਖੁਰਪੀ ਨਾਲ ਚੱਕ ਚੱਕ ਕੇ ਆਪਾਂ ਸਾਰੇ ਸੇਵਾ ਦਲ ਵਾਲੇ ਸਾਡੇ HAR MAIDAN FATEH ਸੇਵਾ ਵਾਲੇ ਨਾਲ ਸਹਿਯੋਗ ਕਰਾ ਰਹੇ ਨੇ। ਅੱਜ ਆਪਾਂ ਜਿੱਥੇ ਸਰਦੂਲ ਜੀ ਦੀ ਕਬਰ ਆ ਉੱਥੇ, ਤੇ ਆਹ ਜਿਹੜਾ ਸਾਰੀ ਰੋਡ ਜਿਹੜੀ ਹੈਗੀ ਆ ਉੱਥੇ ਨੂੰ ਜਾ ਰਹੀ ਆ, ਤੇ ਆਪਾਂ ਇਹਦੇ ਆਸੇ-ਪਾਸੇ ਹਰ ਤਰ੍ਹਾਂ ਦੇ ਬੂਟੇ ਲਾ ਰਹੇ ਆ, ਫਲਦਾਰ ਬੂਟੇ, ਫੁੱਲਾਂ ਵਾਲੇ ਬੂਟੇ ਤੇ ਛਾਂਦਾਰ ਬੂਟੇ, ਜਿਹੜੇ ਕਿ ਬਹੁਤ ਵੱਡੇ ਫੈਲ ਜਾਣਗੇ। ਇਹਨਾਂ ਦੀ ਪੂਰੀ ਸਾਂਭ ਸੰਭਾਲ ਕਰਾਂਗੇ। ਤੇ ਇਹ ਰੋਡ ਦੇ ਉੱਤੇ ਦਰਖਤ ਬਹੁਤ ਘੱਟ ਸੀ, ਤੁਸੀਂ ਦੇਖ ਰਹੇ ਹੋ ਪੂਰਾ ਖਾਲੀ ਪਿਆ ਸੀ। ਹੁਣ ਇਸ ਰੋਡ ਦੇ ਉੱਤੇ ਕੋਈ ਰਾਹਗੀਰ ਜਾ ਰਿਹਾ ਹੈ ਗਰਮੀ ਗੁਰਮੀ ਦੇ ਵਿੱਚ ਤਾਂ ਬਹਿ ਕੇ ਇੱਥੇ ਛਾਂ 'ਚ ਬਹਿ ਸਕਦਾ ਹੈ, ਦੋ ਘੜੀ ਆਰਾਮ ਕਰ ਸਕਦਾ ਹੈ ਤੇ ਸੋਹਣਾ ਵੀ ਲੱਗਦਾ, ਨਾਲੇ ਛਾਵੇਂ ਛਾਵੇਂ ਜਾਣਗੇ। ਸੋ ਇਸ ਕਰਕੇ ਤੁਸੀਂ ਸਾਨੂੰ ਬਲੈਸਿੰਗ ਦਿਓ ਕਿ ਅਸੀਂ ਇਸ ਕੰਮ ਦੇ ਵਿੱਚ ਹੋਰ ਜ਼ਿਆਦਾ ਅੱਗੇ ਅੱਗੇ ਵੱਧ ਕੇ ਜਿੱਥੇ ਜਿੱਥੇ ਬੂਟੇ ਲਾਉਣ ਵਾਲੇ ਨੇ, ਜਿੱਥੇ ਸਾਨੂੰ ਖਾਲੀ ਥਾਵਾਂ ਦੀਂਦੀਆਂ ਨੇ, ਅਸੀਂ ਬੂਟੇ ਲਾ ਸਕੀਏ। ਕਿਉਂਕਿ ਬਿੱਟੂ ਭਾਜੀ ਸਾਡੇ ਇੱਧਰ HAR MAIDAN FATEH ਸੇਵਾ ਦਲ KHANNA, ਇਹ ਸਾਡੇ ਨਾਲ ਨੇ। ਅਸੀਂ ਸਾਰੇ ਰਲ ਕੇ ਅਸੀਂ ਸੇਵਾ ਦੇ ਵਿੱਚ ਹਾਜ਼ਰ ਆ ਜੀ। ਕੁਦਰਤ ਦੀ ਸੇਵਾ ਉਹ ਤੁਹਾਡੀ ਸਾਰਿਆਂ ਦੀ, ਸਾਡਾ ਪਿਓਰ ਹੁੰਦਾ ਵਾਤਾਵਰਨ ਇਹ, ਤੇ ਤੁਸੀਂ ਬਲੈਸਿੰਗ ਦਿਓ ਕਿ ਅਸੀਂ ਇਹ ਸਾਰੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕੀਏ। ਕੁਦਰਤ ਦੀ ਸੇਵਾ ਇਹ, ਕਿਉਂਕਿ NATURE ਸਾਨੂੰ ਸਾਰਾ ਕੁਝ ਦਿੰਦੀ ਆ, ਹਵਾ, ਪਾਣੀ, ਧੁੱਪ, ਆਪਾਂ ਹਰ ਚੀਜ਼ ਆਪਾਂ ਇਸ ਕੁਦਰਤ ਤੋਂ ਲੈਂਦੇ ਹਾਂ, ਆਪਾਂ ਦਿੰਦੇ ਕੁਝ ਵੀ ਨਹੀਂ ਹੈਗੇ, ਪਰ ਸਾਨੂੰ ਵੀ ਇਹਦੀ ਸੰਭਾਲ ਕਰਨੀ ਚਾਹੀਦੀ ਆ। ਸੋ ਮੈਨੂੰ ਇੱਦਾਂ ਸੀਗਾ ਕਿ ਜਿੱਥੇ ਜਿੱਥੇ ਦਰਖਤ, ਜਿਹੜਾ ਸਰਦੂਲ ਜੀ ਦੀ ਕਬਰ ਨੂੰ ਇਹ ਰਾਹ ਜਾ ਰਿਹਾ, ਸਾਹਮਣੇ ਸਰਦੂਲ ਜੀ ਦੀ ਕਬਰ ਆ ਉੱਧਰੋਂ ਜਿੱਥੇ ਗੱਡੀਆਂ ਖੜੀਆਂ ਨੇ, ਤੇ ਇਹ ਸਾਰਾ ਰਸਤਾ ਖਾਲੀ ਸੀ। ਮੈਂ ਦੇਖਦੀ ਹੁੰਦੀ ਸੀ ਇੱਥੇ ਕੋਈ ਛਾਂਦਾਰ ਦਰਖਤ ਨਹੀਂ ਹੈਗਾ, ਤੇ ਮੈਂ ਸੋਚਿਆ ਕਿ ਆਪਾਂ ਇੱਥੇ ਸਾਰੇ ਛਾਂਦਾਰ ਦਰਖਤ ਲਾਈਏ, ਫੁੱਲਾਂ ਵਾਲੇ ਦਰਖਤ ਲਾਈਏ ਔਰ ਫਲਾਂ ਵਾਲੇ ਦਰਖਤ ਲਾਈਏ। ਸੋ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਨਾਲ ਜਿਹੜੇ ਸਹਿਯੋਗ ਦੇ ਰਹੇ ਨੇ ਸਾਡੇ ਬਿੱਟੂ ਭਾਜੀ ਖੰਨੇ ਤੋਂ, ਇੱਧਰ ਸਾਡੇ ਭਾਜੀ, ਇੱਧਰ ਨੂੰ ਆ ਜਾਓ, ਕਸ਼ਮੀਰ ਸਿੰਘ ਖਾਲਸਾ, ਸਾਡੇ ਇਹ HAR MAIDAN FATEH ਸੇਵਾ ਦਲ KHANNA ਵਾਲੇ, ਇਹ ਮੇਰਾ ਸਹਿਯੋਗ ਦੇ ਰਹੇ ਨੇ।
ਸੇਵਾ ਦਾ।
ਤੇ ਅਸੀਂ ਅੱਜ ਇੱਥੇ ਬੂਟੇ ਲਾ ਰਹੇ ਹਾਂ ਜੀ, ਇਸ ਪੂਰੇ ਕਾਫੀ ਸਾਰੇ ਬੂਟੇ ਲਾ ਤੇ ਅਸੀਂ ਉੱਧਰ ਵੀ ਖੰਨੇ ਵੀ ਲਾ ਕੇ ਆਏ ਹਾਂ, ਹੁਣ ਅਸੀਂ ਇੱਧਰ ਪੂਰੇ ਰਾਹ ਤੇ ਲਾ ਰਹੇ ਹਾਂ ਤਾਂ ਕਿ ਜਿੱਥੋਂ ਸਰਦੂਲ ਜੀ ਦਾ ਉਹ ਰਸਤਾ ਉਹ ਸ਼ੁਰੂ ਹੁੰਦਾ ਉਹ ਅੱਗੇ ਤੱਕ ਅਸੀਂ ਫਲਾਂ ਵਾਲੇ ਬੂਟੇ ਤੇ ਸਾਰੇ ਲਾਈਏ, ਜਦੋਂ ਵੀ ਕੋਈ ਰਾਹਗੀਰ ਇੱਧਰੋਂ ਜਾਵੇ ਧੁੱਪ ਦੇ ਵਿੱਚ ਤੇ ਵੀ ਛਾਂ ਦੇ ਵਿੱਚ ਬੈਠ ਕੇ ਆਰਾਮ ਕਰ ਸਕਦਾ ਹੈ। ਜਾਮਣਾ, ਅੰਬ, ਅਮਰੂਦ ਲਗਾਏ ਨੇ, ਬੱਚੇ ਜਾਂ ਕੋਈ ਵੀ ਜਾਂਦਾ ਰਾਹਗੀਰ ਜਾਂਦਾ ਖਾ ਵੀ ਸਕਦਾ, ਅੰਬ ਵੀ ਖਾ ਸਕਦਾ ਹੈ, ਜਾਮਣਾ ਵੀ ਖਾ ਸਕਦਾ ਹੈ, ਅਮਰੂਦ ਵੀ ਖਾ ਸਕਦਾ ਹੈ। ਸੁਹਾਂਜਣੇ ਦੇ ਵੇਲਾਂ ਉਹ ਬੂਟੇ ਲਗਾਏ ਨੇ, ਉਹ ਬਹੁਤ ਚੰਗੇ ਹੁੰਦੇ ਨੇ। ਸੋ ਅਸੀਂ ਸੋਚਦੇ ਕਿ ਨਾਲੇ ਤਾਂ ਆਕਸੀਜਨ ਦਾ ਕੰਮ ਕਰਦੇ ਆ ਇਹ ਵਧੀਆ। ਨਿੰਮਾਂ ਬਹੁਤ ਸਾਰੀਆਂ ਲਗਾਈਆਂ, ਡੇਕਾਂ ਤੇ ਨਿੰਮਾਂ ਬਹੁਤ ਲਾਈਆਂ ਨੇ। ਇਹ ਪਿਓਰ ਕਰਦੀਆਂ ਨੇ ਹਵਾ ਨੂੰ, ਆਕਸੀਜਨ ਨੂੰ ਪਿਓਰ ਕਰਦੀਆਂ ਨੇ, ਛਾਂ ਵੀ ਦਿੰਦੀਆਂ ਨੇ। ਨਿੰਮ ਸਾਡੇ ਬਹੁਤ ਕੰਮ ਆਉਂਦੀ, ਉਹਦੀ ਦਾਤਣ ਬੜੀ ਚੰਗੀ ਹੁੰਦੀ ਆ ਔਰ ਸਾਡੀ ਜ਼ਮੀਨ ਨੂੰ ਪਿਓਰ ਕਰਦੀ ਆ। ਕੈਮੀਕਲ ਜਿਹੜਾ ਜ਼ਮੀਨ ਦੇ ਵਿੱਚ ਚਲੇ ਜਾਂਦਾ ਉਹਨੂੰ ਸ਼ੁੱਧ ਕਰਦੀ ਆ ਜ਼ਮੀਨ ਨੂੰ। ਇਸ ਕਰਕੇ ਅਸੀਂ ਇਸ ਕੁਦਰਤ ਦੀ ਸੇਵਾ ਵਿੱਚ ਆਏ। ਦੇਖੋ ਮੀਂਹ ਪੈ ਰਿਹਾ, ਹਲਕੀ ਹਲਕੀ ਭੂਰ ਪੈ ਰਹੀ ਆ, ਬੱਦਲ ਦੇਖੋ ਜੀ ਉੱਪਰ ਦਿਖਾਓ, ਉੱਪਰ ਬੱਦਲ ਜਰਾ। ਕੁਦਰਤ ਮਿਹਰਬਾਨ ਹੋਈ ਹੋਈ ਆ ਤੇ ਸ਼ੁਕਰ ਹੈ ਪ੍ਰਮਾਤਮਾ ਦਾ। ਪਰ ਇੱਦਾਂ ਕਿ ਜਿਹੜਾ ਕੰਮ ਤੁਸੀਂ ਕਰਨਾ ਹੈ, ਠਾਣ ਲਿਆ ਤਾਂ ਕਰਨਾ ਹੀ ਆ, ਕਿਉਂਕਿ ਹਿੰਮਤ ਦਿੰਦਾ ਸੱਚੇ ਪਾਤਸ਼ਾਹ। ਅਸੀਂ ਕੁਛ ਵੀ ਨਹੀਂ ਹੈਗੇ, ਸਾਡੀ ਔਕਾਤ ਨਹੀਂ ਅਸੀਂ ਕੁਛ ਕਰ ਸਕੀਏ। ਕਰਮ ਚੰਗੇ, ਇਹ ਪਰਮਾਤਮਾ ਸਾਨੂੰ ਹਿੰਮਤ ਦਿੰਦਾ ਹੈ, ਉਹਦੀ ਕਿਰਪਾ ਦੇ ਨਾਲ ਹੀ ਅਸੀਂ ਇਹ ਸਾਰੇ ਕੰਮ ਕਰਦੇ ਹਾਂ। ਸੋ ਮੈਂ ਸਾਰਿਆਂ ਨੂੰ ਇਹ ਵੀ ਕਹਾਂਗੀ ਕਿ ਤੁਹਾਡੇ ਆਸੇ-ਪਾਸੇ ਅਗਰ ਖਾਲੀ ਜਗ੍ਹਾ ਪਈ ਆ, ਕਿਤੇ ਦੂਰ ਦੂਰ ਤੱਕ ਕੋਈ ਦਰਖਤ ਹੈ ਨਹੀਂ, ਤਾਂ ਪਲੀਜ਼ ਤੁਸੀਂ ਜ਼ਰੂਰ ਉੱਥੇ ਦਰਖਤ ਲਗਾਓ, ਛਾਂਦਾਰ, ਫਲਦਾਰ। ਜੇ ਤੁਹਾਨੂੰ ਬੂਟੇ ਚਾਹੀਦੇ ਆ ਤਾਂ ਸਾਡੇ ਨਾਲ ਸੰਪਰਕ ਕਰੋ। ਇੱਧਰ ਹੈਗੇ HAR MAIDAN FATEH ਸੇਵਾ ਦਲ KHANNA ਵਾਲੇ ਸਾਡੇ ਕਸ਼ਮੀਰਾ ਸਿੰਘ ਜੀ, ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਤਿਆਰ ਆ ਜੀ, ਉੱਥੇ ਆ ਕੇ ਬੂਟੇ ਲਾਵਾਂਗੇ।
ਹਾਂਜੀ ਹਾਂ,
ਤੇ ਜਿੰਨੀ ਕੁ ਸੇਵਾ ਮੈਂ ਵੀ ਆ ਕੇ ਪਾ ਸਕਦੀ ਨਾਲ ਆਉਂਗੀ ਤੇ ਬੂਟੇ ਲਾ ਕੇ ਜਾਵਾਂਗੇ। ਬਸ ਤੁਸੀਂ ਸਾਨੂੰ ਦੱਸਣਾ ਵੀ ਕਿੱਥੇ ਬੂਟੇ ਲਗਾਉਣੇ ਆ।
ਤੇ ਵੀਰ ਜੀ
ਸਾਡੇ ਜਿੰਨੇ ਵੀ ਜਾਮਣਾ, ਅੰਬ, ਨਿੰਮਾਂ, ਡੇਕਾਂ, ਹਰ ਸ਼ਿੰਗਾਰ ਬਹੁਤ ਸਾਰੇ ਬੂਟੇ ਲੱਗੇ ਹੋਏ ਨੇ। ਜਦੋਂ ਬਰਸਾਤ ਆਉਂਦੀ ਆ, ਬੀਜ ਗਿਰਦੇ ਨੇ, ਬਹੁਤ ਸਾਰੇ ਬੂਟੇ ਤਿਆਰ ਹੁੰਦੇ ਨੇ, ਅਸੀਂ ਸਾਂਭ ਕੇ ਰੱਖ ਲਈਦੇ ਆ। ਜਿੱਥੇ ਜ਼ਰੂਰਤ ਹੁੰਦੀ ਅਸੀਂ ਲਾ ਦਿੰਦੇ ਹੁੰਦੇ ਹਾਂ ਬੂਟੇ ਜਾ ਕੇ ਨਾ। ਕਿਸੇ ਨੂੰ ਜ਼ਰੂਰਤ ਹੁੰਦੀ ਅਸੀਂ ਉੱਥੋਂ ਜਦੋਂ ਤਿਆਰ ਹੋ ਜਾਂਦੇ ਬੂਟੇ, ਮੈਂ ਸਾਰਿਆਂ ਨੂੰ ਦੇ ਦਿੰਦੀ ਹੁੰਦੀ ਹਾਂ ਬੂਟੇ ਉਹ ਵੀ, ਤਾਂ ਕਿ ਸਾਰਾ ਵਾਤਾਵਰਨ ਹਰਿਆ ਭਰਿਆ ਰਵੇ, ਸੁਗੰਧਿਤ ਰਵੇ, ਸੋਹਣਾ ਰਵੇ, ਆਕਸੀਜਨ ਹੋਵੇ ਸਾਰੇ ਪਾਸੇ। ਸਾਡਾ Punjab ਐਨ ਪੂਰਾ ਖੁਸ਼ਬੂਦਾਰ, ਹਰਿਆਵਲਦਾਰ ਔਰ ਫਲਦਾਰ ਹੋ ਜਾਵੇ।
ਬੜੀ ਭਾਗਾਂ ਵਾਲੀ ਗੱਲ ਹੈ ਕਿ ਮੈਡਮ ਖੁਦ ਨਾਲ ਆ ਕੇ ਇਹ PLATANTATION ਕਰਾ ਰਹੇ ਨੇ। ਅੱਜ ਅਸੀਂ 350 ਬੂਟਾ ਲੈ ਕੇ ਆਏ ਸੀਗੇ ਜੀ। ਪਹਿਲਾਂ ਆਪਾਂ ਨੇ ਬੂਟਾ ਲਗਾਇਆ ਮੈਮ ਜੀ ਦੀ ਕੋਠੀ ਉਹਦੇ ਨਾਲ ਲੱਗਦੇ ਉੱਤੇ ਫੁੱਲਾਂ ਵਾਲੇ ਸੀਗੇ, ਲੇਕਿਨ ਇੱਥੇ ਜਿਸ ਤਰ੍ਹਾਂ ਮੈਡਮ ਜੀ ਨੇ ਦੱਸਿਆ ਛਾਂ ਵਾਲੇ, ਫਰੂਟਾਂ ਵਾਲੇ ਤੇ ਫੁੱਲਾਂ ਵਾਲੇ ਤੇ ਮੈਡੀਸਨ ਵਾਲੇ ਤੇ ਸਾਰੇ ਬੂਟੇ ਲਗਾਏ ਨੇ।
ਫੁੱਲਾਂ ਵਾਲੇ, ਮੈਡੀਸਨ ਵਾਲੇ।
ਤੇ ਮੈਂ, ਤੁਸੀਂ ਯਕੀਨ ਮੰਨੋਗੇ, ਮੈਮ ਜੀ ਨੂੰ ਪਹਿਲੀ ਵਾਰੀ ਮਿਲਿਆ, ਪਰ ਇੰਨੇ ਡਾਊਨ ਟੂ ਅਰਥ ਨੇ ਮੈਡਮ ਤੇ ਇੰਨੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਸਾਰੀ PLATANTATION ਕਰਵਾਈ ਆ। ਤੇ ਐਦਾਂ ਦਾ ਹੀ ਡਾਊਨ ਟੂ ਅਰਥ ਹੋਣਾ ਚਾਹੀਦਾ, ਕਿਉਂਕਿ ਅਸੀਂ ਕੋਈ ਇਹ ਦਿਖਾਵੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਚੀਜ਼ਾਂ ਨਾ ਸਾਡੇ ਵਾਕਈ ਕੁਦਰਤ ਦੇ ਨਾਲ ਅਸੀਂ ਜੁੜੇ ਹੋਏ ਹਾਂ। ਕੁਦਰਤ ਸਾਨੂੰ ਤਾਂ ਹੀ ਸਾਡੇ 'ਤੇ ਮਿਹਰਬਾਨ ਹੁੰਦੀ ਹੈ। ਦੇਖੋ ਅੱਜ ਕਹਿੰਦੇ ਨੇ ਤੂੰ ਆਪਣਾ ਕਹਿੰਦੇ ਕਿਵੇਂ ਕਿਸ ਤਰ੍ਹਾਂ ਮੈਡਮ ਇੱਕ ਉਹ ਦੋਹਾ ਨਹੀਂ ਹੈਗਾ ਵੀ ਅਕੇਲਾ ਹੀ ਚਲਾ ਥਾ ਮੈਂ ਕਾਰਵਾਂ ਬਣਤਾ ਗਿਆ।
ਹਾਂ, ਹਾਂ, ਬਿਲਕੁਲ ਬਿਲਕੁਲ।
ਐਦਾਂ ਹੀ ਹੈ ਜੇ ਅੱਜ ਮੈਡਮ ਜੀ ਸਾਡੇ ਗਰੁੱਪ ਨਾਲ ਵੀ ਸਾਡੇ ਸ਼ਾਮਿਲ ਹੁੰਦੇ, ਸਾਡਾ ਵੀ ਧੰਨ ਭਾਗ ਹੈ ਕਿ ਮੈਮ ਨੇ ਇਹ ਕਿਹਾ ਵੀ ਜੇ ਤੁਹਾਨੂੰ ਬੂਟੇ ਦੀ ਲੋੜ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ।
ਸਾਡੇ।